ਸੰਤ ਨਿਰੰਕਾਰੀ ਫਾਊਂਡੇਸ਼ਨ ਦੁਆਰਾ ਦੇਸ਼ ਭਰ 'ਚ ਲਾਏ ਜਾਣ ਵਾਲੇ ਖੂਨਦਾਨ ਕੈਂਪਾਂ ਦੀ ਲੜੀ ਤਹਿਤ ਮਾਨਵ ਏਕਤਾ ਦਿਵਸ ਸਬੰਧ 'ਚ ਅੱਜ ਸੰਤ ਨਿਰੰਕਾਰੀ ਮੰਡਲ ਫਿਲੌਰ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਕੈਂਪ 'ਚ ਨਿਰੰਕਾਰੀ ਸ਼ਰਧਾਲੂਆਂ ਵੱਲੋਂ ਕੁੱਲ 64 ਯੂਨਿਟ ਖੂਨਦਾਨ ਕੀਤਾ ਗਿਆ, ਜਿਸ ਵਿੱਚ ਮਹਿਲਾਵਾਂ ਵੀ ਸ਼ਾਮਲ ਸਨ। ਕੈਂਪ ਦਾ ਉਦਘਾਟਨ ਮਹਾਤਮਾ ਗੁਰਪ੍ਰਕਾਸ਼ ਪਾਸੀ ਜੀ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਬ੍ਰਾਂਚ ਮੁਖੀ ਫਿਲੌਰ ਭਾਈ ਸਾਹਿਬ ਜਗਤਾਰ ਸਿੰਘ, ਬ੍ਰਾਂਚ ਮੁਖੀ ਅਪਰਾ ਭਾਈ ਸਾਹਿਬ ਕੁਲਦੀਪ ਸਿੰਘ, ਬ੍ਰਾਂਚ ਮੁਖੀ ਗੁਰਾਇਆ ਭਾਈ ਸਾਹਿਬ ਜਸਵੀਰ ਕੁਮਾਰ ਜੀ ਮੌਜੂਦ ਸਨ। ਖੂਨਦਾਨ ਕੈਂਪ ਬਾਰੇ ਮਹਾਤਮਾ ਭਾਈ ਸਾਹਿਬ ਗੁਰਪ੍ਰਕਾਸ਼ ਪਾਸੀ ਜੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਰ ਸਾਲ ਨਿਰੰਕਾਰੀ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੇ ਆਦੇਸ਼ਾਂ ਅਨੁਸਾਰ ਵਿਸ਼ਵ ਭਰ 'ਚ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਖੂਨਦਾਨ ਕਰਕੇ ਅਸੀਂ ਕਿਸੇ ਦੂਜੇ ਉੱਤੇ ਅਹਿਸਾਨ ਨਹੀਂ ਕਰਦੇ, ਇਹ ਤਾਂ ਮਾਨਵ ਹੋਣ ਦੇ ਨਾਤੇ ਸਾਡਾ ਮਾਨਵੀ ਫਰਜ਼ ਹੈ। ਇਸ ਤਰ੍ਹਾਂ ਇੱਕ ਦੂਜੇ ਨਾਲ ਅਸੀਂ ਖੂਨੀ ਰਿਸ਼ਤਾ ਜੋੜ ਲੈਂਦੇ ਹਾਂ। ਉਹਨਾਂ ਨੇ ਕਿਹਾ ਕਿ ਨਿਰੰਕਾਰੀ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਵੱਲੋਂ ਮਾਨਵਤਾ ਦੀ ਭਲਾਈ ਅਤੇ ਵਾਤਾਵਰਣ ਦੇ ਸੁਧਾਰ ਲਈ ਬੂਟੇ, ਸਫਾਈ ਅਭਿਆਨ ਅਤੇ ਕੁਦਰਤੀ ਆਫਤਾਂ ਮੌਕੇ ਆਰਥਿਕ ਸਹਾਇਤਾ ਦੇ ਸੇਵਾ ਦਲ ਭੇਜ ਕੇ ਲੋੜਵੰਦਾਂ ਦੀ ਸੇਵਾ ਕੀਤੀ ਜਾਂਦੀ ਹੈ। ਖੂਨਦਾਨ ਕੈਂਪ 'ਚ ਸਿਵਲ ਹਸਪਤਾਲ ਲੁਧਿਆਣਾ ਟੀਮ ਹਾਜ਼ਰ ਸੀ। ਇਸ ਮੌਕੇ ਤੇ ਪ੍ਰਚਾਰਕ ਮਹਾਤਮਾ ਰਾਮ ਜੀ ਦਾਸ, ਰਾਮ ਸਰੂਪ ਜੀ, ਲਖਵਿੰਦਰ ਲਾਲ, ਸੋਹਣ ਲਾਲ, ਪਾਲ ਫੌਜੀ, ਭੈਣ ਸੁਨੀਤਾ ਜੀ, ਭੈਣ ਸੰਤੋਸ਼ੀ ਜੀ, ਭੈਣ ਸਿਮਰਨਜੀਤ, ਬ੍ਰਾਂਚ ਅਮਨ ਜੀ, ਕੁਲਵੰਤ ਸਿੰਘ, ਸੁਰਿੰਦਰ ਮਾਲਾ, ਸਮੂਹ ਸਾਧ ਸੰਗਤ ਅਤੇ ਸੇਵਾ ਦਲ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਅੱਜ ਕੈਂਪ ਸੰਤ ਨਿਰੰਕਾਰੀ ਬ੍ਰਾਂਚ ਫਿਲੌਰ ਦੇ ਵਿੱਚ ਬਲੱਡ ਡੋਨੇਟ ਦਾ ਕੈਂਪ ਲਗਾਇਆ ਜਾ ਰਿਹਾ ਹੈ। ਇਸ ਦੇ ਵਿੱਚ ਸਾਡੇ ਨਾਲ ਦੋ ਬ੍ਰਾਂਚਾਂ ਅਟੈਚ ਹਨ ਤੇ ਅਪਰਾ ਤੇ ਗੁਰਾਇਆ ਬ੍ਰਾਂਚ ਦੇ ਮੁਖੀ ਸਾਹਿਬਾਨ ਵੀ ਸਾਡੇ ਨਾਲ ਬੈਠੇ ਹਨ। ਇੱਥੇ ਸਾਡਾ ਡੋਨਰ ਤਕਰੀਬਨ ਪਲੱਸ 120 ਡੋਨੇਟ ਹੋਣਗੇ।
ਕੀ ਨੌਜਵਾਨਾਂ ਨੂੰ ਉਤਸ਼ਾਹ ਕਰਦੇ?
ਨੌਜਵਾਨਾਂ ਵਾਸਤੇ ਉਤਸ਼ਾਹ ਹੈ ਜੀ, ਅੱਜ ਮਾਨਵਤਾ ਕਿਸ ਤਰ੍ਹਾਂ ਲੜਾਈਆਂ ਝਗੜਿਆਂ ਦੇ ਵਿੱਚ ਬਲੱਡ, ਸਤਿਗੁਰੂ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ ਜੀ ਦਾ ਵੀ ਮੈਸੇਜ ਸੀਗਾ ਦੁਨੀਆ ਦੇ ਵਾਸਤੇ ਕਿ ਜੋ ਬਲੱਡ ਹੈ, ਇਹ ਨਾਲੀਆਂ ਵਿੱਚ ਨਹੀਂ, ਇਹ ਨਾੜੀਆਂ ਦੇ ਵਿੱਚ ਵਹਿਣਾ ਚਾਹੀਦਾ ਹੈ। ਇਹ ਜੋ ਇਸ ਮੈਸੇਜ ਨੂੰ ਮੱਦੇਨਜ਼ਰ ਰੱਖ ਕੇ ਇਹ ਬ੍ਰਾਂਚ ਅੱਜ ਸਾਰੇ ਰਲ ਮਿਲ ਕੇ ਬਲੱਡ ਦਾ ਕੈਂਪ ਲੱਗਿਆ ਹੈ। ਸਾਰੇ ਭੈਣ ਭਰਾ ਇਸ ਵੱਧ ਉਤਸ਼ਾਹ ਦੇ ਨਾਲ ਇਸ ਦੇ ਵਿੱਚ ਯੋਗਦਾਨ ਪਾ ਰਹੇ ਹਨ।
ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ। ਅੱਜ ਵਿਸ਼ਵ ਭਰ ਵਿੱਚ ਨਿਰੰਕਾਰੀ ਮਿਸ਼ਨ ਵੱਲੋਂ ਖੂਨਦਾਨ ਕੈਂਪ ਲਗਾਏ ਜਾ ਰਹੇ ਹਨ। ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦਾ ਇਹ ਹੁਕਮਨਾਮਾ ਸੀ ਕਿ ਖੂਨ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ। ਔਰ ਨਾਲ ਨਾਲ ਸਮਾਜ ਨੂੰ ਇਹ ਸੇਧ ਦਿੱਤੀ ਜਾ ਰਹੀ ਹੈ ਕਿ ਅੱਜ ਜਿੱਦਾਂ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ, ਅੱਜ ਨਿਰੰਕਾਰੀ ਮਿਸ਼ਨ ਸਮਾਜ ਨੂੰ ਇਹ ਸੇਧ ਦੇ ਰਿਹਾ ਹੈ ਕਿ ਜਿੰਨੀ ਦੇਰ ਅਸੀਂ ਇਸ ਨਿਰੰਕਾਰ ਪਰਮਾਤਮਾ ਨੂੰ ਜਾਣ ਨਹੀਂ ਲੈਂਦੇ, ਓਨੀ ਦੇਰ ਸਾਡੇ ਹਿਰਦੇ ਵਿੱਚੋਂ ਵੈਰ, ਵਿਰੋਧ, ਨਫ਼ਰਤ ਦੀਆਂ ਭਾਵਨਾ ਖਤਮ ਨਹੀਂ ਹੁੰਦੀਆਂ। ਔਰ ਸਤਿਗੁਰੂ ਦਾ ਇਹ ਹੁਕਮਨਾਮਾ ਸੀ ਕਿ ਇਹ ਸੰਸਾਰ ਲੜਾਈਆਂ, ਝਗੜੇ, ਦੰਗੇ ਅਤੇ ਫਸਾਦਾਂ ਦਾ, ਇਹ ਸੰਸਾਰ ਵੈਰ ਨਾਲ ਭਰਿਆ ਚੀਕਾਂ ਅਤੇ ਫਰਿਆਦਾਂ ਦਾ। ਬਾਂਸ ਜਿਵੇਂ ਆਪਸ ਵਿੱਚ ਖਹਿ ਕੇ ਇੱਕ ਦੂਜੇ ਨਾਲ ਸੜਦੇ ਨੇ, ਇਦਾਂ ਹੀ ਸੰਸਾਰ ਦੇ ਬੰਦੇ ਆਪਸ ਵਿੱਚ ਲੜਦੇ ਮਰਦੇ ਨੇ। ਪਰ ਇਹਦਾ ਇੱਕੋ ਇੱਕ ਹੱਲ ਹੈ, ਸਾਂਝੇ ਪਿਓ ਦਾ ਪਤਾ ਜੇ ਹੋਵੇ, ਹੋਵੇ ਕਦੇ ਬਖੇੜਾ ਨਾ, ਕਹੇ ਅਵਤਾਰ ਗੁਰੂ ਦੇ ਬਾਝੋਂ ਹੁੰਦਾ ਇਹ ਨਿਬੇੜਾ ਨਾ। ਜਿੰਨੀ ਦੇਰ ਸਤਿਗੁਰੂ ਪਾਸੋਂ ਸਾਨੂੰ ਸਾਂਝੇ ਬਾਪ ਆਪਣੇ ਰੱਬ ਦਾ ਪਤਾ ਨਹੀਂ ਲੱਗ ਜਾਂਦਾ, ਪਹਿਚਾਣ ਨਹੀਂ ਹੋ ਜਾਂਦੀ, ਓਨੀ ਦੇਰ ਸਾਡਾ ਭਾਈਚਾਰਾ ਆਪਸ ਵਿੱਚ ਕਾਇਮ ਹੀ ਨਹੀਂ ਹੋ ਸਕਦਾ। ਔਰ ਅੱਜ ਇਸੇ ਉਪਲਕਸ਼ ਵਿੱਚ ਸੰਤ ਨਿਰੰਕਾਰੀ ਮੰਡਲ ਬ੍ਰਾਂਚ ਫਿਲੌਰ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਔਰ ਸਾਡੀਆਂ ਸਹਿਯੋਗੀ ਬ੍ਰਾਂਚਾਂ ਅਪਰਾ ਬ੍ਰਾਂਚ ਔਰ ਗੁਰਾਇਆ ਬ੍ਰਾਂਚ ਦੇ ਮੁਖੀ ਸਾਹਿਬਾਨ ਔਰ ਉਹਨਾਂ ਦੇ ਜਿਹੜੇ ਸਤਸੰਗੀ ਮਹਾਤਮਾ, ਉਹ ਵੀ ਆ ਕੇ ਖੂਨਦਾਨ ਕੈਂਪ ਵਿੱਚ ਆਪਣਾ ਯੋਗਦਾਨ ਦੇ ਰਹੇ ਨੇ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਜੀ।